ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਅਸ਼ੋਕ ਇਬਾ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਪੂਰੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਰਾਜਨੀਤੀ ਦਾ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਹਰ ਵਾਰ ਅਸੀਂ ਕੋਈ ਨਵੀਂ ਵੀਡੀਓ ਤੁਹਾਡੀ ਸੇਵਾ ਵਿੱਚ ਹਾਜ਼ਰ ਕਰਦੇ ਹਾਂ। ਕਿਸੇ ਨਾ ਕਿਸੇ ਲੀਡਰ ਜਿੰਨੇ ਵੀ ਖੜ੍ਹੇ ਨੇ, ਉਹਨਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਰਹਿੰਦੇ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਜਲੰਧਰ ਹੋਟ ਸੀਟ ਦੇ ਬਾਰੇ। ਪਹਿਲਾਂ ਵੀ ਪਹਿ ਗੱਲਾਂ ਕਰ ਚੁੱਕੇ ਹਾਂ ਤੇ ਹੁਣ ਅਸੀਂ ਇਸ ਵਿਸ਼ੇ 'ਤੇ ਗੱਲ ਕਰਾਂ ਕਿ ਜਿੰਨੇ ਵੀ ਕੈਂਡੀਡੇਟ ਅੱਜ ਤੱਕ ਖੜ੍ਹੇ ਨੇ ਇਲੈਕਸ਼ਨ ਦੇ ਵਿੱਚ, ਲੋਕ ਸਭਾ ਸੀਟਾਂ ਦੇ ਵਿੱਚ, ਜ਼ਿਆਦਾਤਰ ਕੀ ਹੋ ਰਿਹਾ ਕਿ ਪਾਰਟੀਆਂ ਵਾਲੇ ਬਾਹਰਲੀਆਂ ਡਿਸਟ੍ਰਿਕਟ ਤੋਂ, ਬਾਹਰਲੇ ਹਲਕਿਆਂ ਤੋਂ ਕੈਂਡੀਡੇਟ ਲਿਆ ਕੇ ਖੜ੍ਹੇ ਕਰ ਰਹੇ ਨੇ। ਇਹਦਾ ਕੀ ਕਾਰਨ ਹੋ ਸਕਦਾ? ਕੀ ਸੋਚ ਹੈ ਪਾਰਟੀਆਂ ਦੀ ਬਾਹਰੋਂ ਕੈਂਡੀਡੇਟ ਲਿਆ ਕੇ ਦੂਜੀ ਜਗ੍ਹਾ 'ਤੇ ਖੜ੍ਹਾ ਕਰਨਾ? ਕੀ ਪਾਰਟੀਆਂ ਦੇ ਕੋਲ, ਜਲੰਧਰ ਦੀ ਗੱਲ ਕਰਦੇ ਹਾਂ ਕਿ ਜਲੰਧਰ ਦੇ ਵਿੱਚ ਉਹਨਾਂ ਕੋਲ ਕੈਂਡੀਡੇਟ ਨਹੀਂ ਸੀ? ਇਹਦਾ ਵੀ ਇੱਕ ਬਹੁਤ ਵੱਡਾ ਰਾਜ ਹੈ, ਕਾਰਨ ਹੈ। ਦੋ ਹਜ਼ਾਰ ਸ਼ਾਇਦ ਮੈਨੂੰ ਲੱਗਦਾ ਕਿ ਨੌ ਦੀ ਗੱਲ ਆ ਕਿ ਲੋਕ ਸਭਾ ਇਲੈਕਸ਼ਨ ਸੀਗੇ ਸ਼ਾਇਦ, ਹੰਸਰਾਜ ਹੰਸ ਜਲੰਧਰ ਤੋਂ ਖੜ੍ਹੇ ਸੀਗੇ ਅਤੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਿਉਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ? ਕਿਉਂਕਿ ਜਲੰਧਰ ਦੇ ਲੋਕ ਉਹਨਾਂ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ ਕਿ ਹੰਸ ਰਾਜ ਦੀ ਸੁਭਾਅ ਕੀ ਹੈ, ਨੇਚਰ ਕੀ ਹੈ, ਕੀ ਸੋਚ ਹੈ। ਕਿਉਂਕਿ ਜਿਸ ਜਗ੍ਹਾ 'ਤੇ ਅਸੀਂ ਰਹਿੰਦੇ ਹੁੰਦੇ ਹਾਂ, ਤਕਰੀਬਨ ਲੋਕ ਸਾਡੇ ਨਾਲ ਵਿਚਰੇ ਹੁੰਦੇ ਆ। ਤਾਂ ਉਹਨਾਂ ਨੂੰ ਇਲੈਕਸ਼ਨ ਲੜਾਇਆ ਗਿਆ ਦਿੱਲੀ ਤੋਂ। ਦਿੱਲੀ ਦੇ ਲੋਕ ਜਾਣਦੇ ਨਹੀਂ ਸੀ ਉਹਨਾਂ ਬਾਰੇ ਕੁਛ, ਅਤੇ ਉੱਥੇ ਜਾ ਕੇ ਉਹਨਾਂ ਨੇ ਜੋ ਵੀ ਆਪਣੇ ਬਾਰੇ ਬੋਲਣਾ ਸੀ, ਲੋਕਾਂ ਨੂੰ ਤਰੀਕੇ ਦੇ ਨਾਲ, ਢੰਗ ਦੇ ਨਾਲ ਆਪਣੀਆਂ ਗੱਲਾਂ ਵਿੱਚ ਲਿਆ। ਅਤੇ ਹੁਣ ਉਸੇ ਤਰ੍ਹਾਂ ਅੱਜ ਜਲੰਧਰ ਸੀਟ ਦੀ ਅਸੀਂ ਗੱਲ ਕਰਦੇ ਹਾਂ। ਜਲੰਧਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਕਿ ਪਾਰਟੀ ਨੇ ਕੀ ਕੀਤਾ ਹੈ, ਦੂਜੇ ਹਲਕੇ ਤੋਂ ਗੱਲ ਕਰਦੇ ਹਾਂ। ਹੁਣ ਤੁਸੀਂ ਮੇਰਾ ਇਸ਼ਾਰਾ ਸ਼ਾਇਦ ਸਮਝ ਗਏ ਹੋਵੋਗੇ। ਚਰਨਜੀਤ ਚੰਨੀ ਐਕਸ ਸੀ ਐਮ ਦੋ ਹਜ਼ਾਰ ਬਾਈ ਵਿਧਾਨ ਸਭਾ ਇਲੈਕਸ਼ਨ ਲੜਿਆ, ਦੋ ਜਗ੍ਹਾ ਖੜ੍ਹੇ ਸੀਗੇ ਉਹ ਅਤੇ ਹਵਾ ਸੀ ਆਮ ਆਦਮੀ ਪਾਰਟੀ ਦੀ, ਕੋਈ ਸ਼ੱਕ ਨਹੀਂ। ਅਤੇ ਉਸ ਟਾਈਮ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਕੈਂਡੀਡੇਟਾਂ ਨੇ ਇੱਦਾਂ ਦੀ ਰੇਲ ਬਣਾਈ, ਇਹੋ ਜਿਹੀ ਰੇਲ ਬਣਾਈ ਕਿ ਕੋਈ ਵੀ ਕੈਂਡੀਡੇਟ ਉਹਨਾਂ ਦੇ ਸਾਹਮਣੇ ਟਿਕ ਨਹੀਂ ਸਕਿਆ। ਪਰ ਜਿਨ੍ਹਾਂ ਦਾ ਕੁਛ ਵਜੂਦ ਹੈ, ਜਿਨ੍ਹਾਂ ਨੇ ਕੁਛ ਆਪਣੇ ਹਲਕੇ ਦੇ ਵਿੱਚ ਚੰਗੇ ਕੰਮ ਕੀਤੇ ਹੁੰਦੇ ਨੇ, ਲੋਕ ਉਹਨਾਂ ਨਾਲ ਜੁੜੇ ਹੁੰਦੇ ਨੇ ਔਰ ਦਿਲੋਂ ਉਹਨਾਂ ਦੀ ਜਿਹੜੀ ਆ ਕਿ ਵੋਟ ਅਤੇ ਸਪੋਰਟ, ਹਰ ਤਰ੍ਹਾਂ ਸਪੋਰਟ ਕੀਤੀ ਜਾਂਦੀ ਆ। ਅਤੇ ਕੁਛ ਕੈਂਡੀਡੇਟ ਇੱਦਾਂ ਦੇ ਵੀ ਸੀ ਜਿਨ੍ਹਾਂ ਨੇ ਇੰਨੀ ਹਵਾ ਹੋਣ ਦੇ ਬਾਵਜੂਦ ਆਪਣੇ ਇਲਾਕੇ ਤੋਂ ਸੀਟ ਜਿੱਤ ਕੇ ਆਪਣੀ ਪਾਰਟੀ ਦੀ ਝੋਲੀ ਦੇ ਵਿੱਚ ਪਾਈ। ਅਤੇ ਚਰਨਜੀਤ ਚੰਨੀ ਆਪਣੇ ਹਲਕੇ ਦੇ ਵਿੱਚੋਂ ਦੋ ਜਗ੍ਹਾ ਤੋਂ ਬੁਰੀ ਤਰ੍ਹਾਂ ਹਾਰਿਆ।
ਤੇ ਹੁਣ ਜਲੰਧਰ ਕਿਉਂ ਲਿਆਂਦਾ ਗਿਆ ਉਹਨਾਂ ਨੂੰ, ਕੀ ਕਾਰਨ ਹੈ? ਇਹੀ ਕਾਰਨ ਹੈ ਕਿ ਉੱਥੋਂ ਦੇ ਲੋਕਾਂ ਨੂੰ ਚਰਨਜੀਤ ਚੰਨੀ ਦੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣੂ ਨੇ। ਚਰਨਜੀਤ ਚੰਨੀ ਦਾ ਸੁਭਾਅ, ਨੇਚਰ, ਗੱਲਾਂ ਸੱਚੀਆਂ ਕਰਦੇ ਨੇ ਜਾਂ ਝੂਠੀਆਂ ਕਰਦੇ ਨੇ, ਐਜ ਏ ਕਲਾਕਾਰੀ ਦਿਖਾਉਂਦੇ ਨੇ ਆਪਣੀ, ਕਿ ਲੋਕਾਂ ਨੂੰ ਬੜਾ ਚੰਗਾ ਬਣ ਕੇ ਦਿਖਾਉਂਦੇ ਨੇ। ਕਿਸੇ ਬਜ਼ੁਰਗ ਨੂੰ ਦੇਖ ਲਿਆ, ਬਜ਼ੁਰਗ ਨੂੰ ਜੱਫੀ ਪਾ ਲਈ, ਤਾਂ ਲੋਕਾਂ ਦੇ ਦਿਲਾਂ 'ਚ ਹੁੰਦਾ ਕਿ ਸ਼ਾਇਦ ਯਾਰ ਚੰਨੀ ਬਹੁਤ ਵਧੀਆ ਬੰਦਾ। ਅਗਰ ਬਹੁਤ ਵਧੀਆ ਇਨਸਾਨ ਹੁੰਦੇ, ਵਧੀਆ ਕੈਂਡੀਡੇਟ ਹੁੰਦੇ, ਤਾਂ ਸ਼ਾਇਦ ਆਪਣੇ ਉਹਨਾਂ ਹਲਕੇ ਤੋਂ ਇੱਕ ਇੰਨਾ ਵੱਡਾ ਨਾਂ ਹੋਣ ਦੇ ਬਾਵਜੂਦ ਐਕਸ ਸੀ ਐਮ ਤੇ ਉੱਥੋਂ ਸੀਟ ਜਿੱਤ ਜਾਂਦੇ। ਤੇ ਹੁਣ ਇਸੇ ਤਰ੍ਹਾਂ ਹੋਇਆ ਕਿ ਇੱਥੋਂ ਦੇ ਲੋਕਾਂ ਨੂੰ, ਸਾਡੇ ਜਲੰਧਰ ਦੇ ਲੋਕਾਂ ਨੂੰ ਸ਼ਾਇਦ ਚੰਨੀ ਦੇ ਬਾਰੇ ਕੋਈ ਜ਼ਿਆਦਾ ਗਿਆਨ ਨਹੀਂ। ਇੱਥੇ ਹੁਣ ਮਿੱਠੀਆਂ ਮਿੱਠੀਆਂ ਚੋਪੜੇ ਚੋਪੜੀਆਂ ਜਿਹੜੀਆਂ ਗੱਲਾਂ ਚਰਨਜੀਤ ਚੰਨੀ ਕਰ ਰਹੇ ਨੇ ਤੇ ਲੋਕਾਂ ਨੂੰ ਆਪਣੇ ਗੱਲਾਂ ਦੇ ਵਿੱਚ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਜਾਵੇ, ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਲਿਆਇਆ ਜਾਏ ਔਰ ਦੱਸਿਆ ਜਾਏ ਕਿ ਚਰਨਜੀਤ ਚੰਨੀ ਬਹੁਤ ਚੰਗਾ ਇਨਸਾਨ ਹੈ, ਵਧੀਆ, ਜਲੰਧਰ ਲਈ ਬਹੁਤ ਵਧੀਆ ਕਰੇਗਾ। ਪਰ ਇਹਦਾ ਫੈਸਲਾ ਸਾਡੀ ਜਲੰਧਰ ਦੀ ਜਨਤਾ ਨੇ ਕਰਨਾ ਹੈ ਕਿ ਗੱਲਾਂ ਵਿੱਚ ਆਉਣਾ ਜਾਂ ਨਹੀਂ ਆਉਣਾ। ਦੇਖੋ, ਬੈਕਗਰਾਉਂਡ ਸਟੱਡੀ ਕਰੋ, ਉਹਨਾਂ ਦਾ ਪਿਛੋਕੜ, ਜਿੱਥੇ ਉਹਨਾਂ ਨੇ ਪਹਿਲਾਂ ਸਮਾਂ ਗੁਜ਼ਾਰਿਆ, ਵਿਧਾਇਕ ਰਹੇ ਨੇ, ਇਲੈਕਸ਼ਨ ਲੜੇ ਨੇ, ਉੱਥੋਂ ਬਾਰੇ ਸੋਚੋ। ਤੇ ਬਾਕੀ ਸਾਰਾ ਫੈਸਲਾ ਜਲੰਧਰ ਦੀ ਜਨਤਾ ਨੇ ਕਰਨਾ। ਤੇ ਤਦ ਤੱਕ ਲਈ ਅਸ਼ੋਕ ਹਿੱਬਾ ਨੂੰ ਆਗਿਆ ਦਿਓ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।